ਬਾਈ ਇੱਕ ਵਾਰੀ ਪੂਰਾ ਛੱਤਾ ਉੱਡ ਜੇ, ਫਿਰ ਤੁਹਾਨੂੰ ਉਸ ਤੋਂ ਬਾਅਦ ਦਿਖਾਉਂਦੇ ਆ।
ਪੀ ਕਰ ਰਹੀ ਹੈ ਨਾ ਪੀ, ਉਰੇ ਆਵਾਜ਼ ਆ ਰਹੀ ਹੈ।
ਭੀ ਤਾਂ ਤੇਰੀ ਰਾਤ ਕਰਾ ਦੀ ਤੀ ਇਹਨਾਂ ਨੇ, ਬਚ ਗਈ।
ਕਬੂਤਰ ਆ ਗਏ।
ਤੇ ਬਸ ਮਿੱਤਰੋ, ਇਹੀ ਗੱਲਬਾਤ। ਲੈ, ਵਲੌਗ ਸ਼ੁਰੂ ਹੈ। ਵਲੌਗ ਬਾਈ ਉਰੀ ਤੇ ਸ਼ੁਰੂ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੂੰਹ ਇੱਧਰ ਕਰ। ਤੁਹਾਨੂੰ ਬਾਈ ਇਸਕੇ ਮੂੰਹ ਮਾ ਕੋਈ ਫਰਕ ਲੱਗ ਰਿਹਾ? ਫਰਕ ਲੱਗ ਰਿਹਾ ਤਾਂ ਹਾਂ, ਇਸਕੇ ਮੂੰਹ ਬਾਈ ਤੁਹਾਨੂੰ ਫਰਕ ਲੱਗ ਰਿਹਾ ਕੋਈ? ਲੋ ਜੀ ਮਿੱਤਰੋ, ਬਾਈ ਤੁਹਾਨੂੰ ਗੱਲ ਦੱਸ ਦਿੰਦੇ ਆ। ਗੱਲ ਹੈਗੀ ਆ ਇਸ ਤਰ੍ਹਾਂ ਬਾਈ, ਹਟ ਜਾ ਪੱਕ ਬਾਈ, ਰਾਤ ਕੀ ਬਾਤ ਹੈ, ਰਾਤ ਕੀ ਬਾਤ ਨਹੀਂ ਹੈ ਬਾਈ।
ਰਾਤ ਦੀ ਗੱਲ ਹੈ।
ਹਮਾਰੇ ਕੋਠੇ 'ਤੇ ਪਏ ਤੇ ਦੋ ਮੰਜੇ, ਮੀਂਹ ਆ ਗਿਆ ਬਾਈ।
ਮੀਂਹ ਆ ਗਿਆ ਸੀ।
ਬਾਤ ਸਾਨੂੰ ਬਾਤ ਸੁਣਨੇ ਵਾਲੀ ਹੈ ਬਾਈ, ਬਹੁਤ ਇੰਟਰਸਟਿੰਗ ਬਾਤ ਹੈ ਉਹ। ਹਰ ਮੰਜੇ 'ਤੇ ਪਏ ਤੇ ਮੰਜੇ ਪਏ ਤੇ ਬਾਈ ਉੱਪਰ, ਇਹ ਕਰੀ ਮੰਜੇ ਖੜੇ ਕਰਕੇ ਆਣੇ ਆ। ਚੱਲ ਬਾਈ, ਹਮੇ ਮੀਂਹ ਪੈਂਦੇ ਵਾ ਚਲੇ ਗਏ। ਇੱਕ ਮੰਜਾ ਨਾ ਮੈਂ ਚੱਕ ਕੇ ਬਾਈ ਪਰਾਂ ਰੱਖ ਦਿਆ। ਹਰ ਇੱਕ ਮੰਜੇ ਕੇ ਥੱਲੇ ਬਾਈ ਲੱਗ ਰਿਹਾ ਤਾਂ ਡੂਮਣੇ ਦਾ, ਜਿਹਨੂੰ ਆਪਾਂ ਕਹਦੇ ਆ ਡੂਮਣਾ ਕਹਦੇ ਆ, ਹਾਂ ਉਹ ਹਨਾ ਮਧੂਮੱਖੀਆਂ ਵਾਲਾ, ਉਹ ਵਾਲਾ ਉਹ ਲੱਗਦਾ ਬਾਈ ਛੱਤਾ। ਪਤਾ ਨਹੀਂ ਰੱਬ ਜਾਣੇ ਬਾਈ ਕਹਾਂ ਤੇ ਆਈਆਂ ਮੱਖੀਆਂ ਇਤਨੀਆਂ ਹਨਾ, ਮੱਖੀ ਮੱਖੀਆਂ ਹੋ ਗਿਆ ਬਾਈ, ਐਡਾ ਸਾਰਾ ਛੱਤਾ ਲੱਗਿਆ ਵਾ। ਹਰ ਇਸਨੇ ਕਿਆ ਕਰਿਆ, ਮੰਜਾ ਲਿਆ ਚੱਕ ਉਰਾ।
ਆ ਰਹੀ ਆ।
ਇਸਨੇ ਬਾਈ ਮੰਜਾ ਲਿਆ ਚੱਕ, ਮੰਜਾ ਚੱਕ ਕੇ ਉਹ ਇਸ ਤਰ੍ਹਾਂ ਢਾਸਣੇ ਗੱਲ ਮੰਜਾ ਲਾ ਕੇ ਨਾ ਇਸ ਤਰ੍ਹਾਂ ਕੰਧ ਗੱਲ ਲੱਗੀ ਖੜਾ ਕਰਨ। ਹਰ ਮੰਜਾ ਲੱਗੀ ਯਾਰ ਕੰਧ ਗੱਲ ਬਾਈ ਖੜਾ ਕਰਨ। ਆਪਣੇ ਇਸਕੇ ਮੂੰਹ ਤੇ ਸੁਣੋ ਬਾਈ ਜ਼ਬਾਨੀ ਬਾਤ, ਉਰਾ ਆਪਣੇ ਮੂੰਹ ਤੇ ਦੱਸ ਸਾਰੀ ਘਟਨਾ।
ਇੱਕ ਮਿੰਟ ਰੁਕ ਜਾਓ ਨਾ, ਮੇਰਾ ਮਾੜਾ ਜਿਹਾ ਪੋਚਾ ਰਹਿ ਗਿਆ ਕੰਮ ਨਾ।
ਤਾਂ ਚੱਲ ਬਾਈ ਇਹਨੂੰ ਆ ਜਾਣ ਤਾਂ ਸਾਨੂੰ ਇਸਕੇ ਮੂੰਹ ਤੇ ਸੁਣਾਵਾਂਗੇ, ਨਾਲੇ ਤੁਹਾਨੂੰ ਸਿਖਾ ਦਿਖਾਉਂਦੇ ਆ ਬਾਈ ਉੱਪਰ ਲੱਗ ਰਿਹਾ ਜਿਹੜਾ ਛੱਤਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਇਸਕਾ ਕਿਆ ਹੱਲ ਕਰਾਂ, ਹਮੇਂ ਤਾਂ ਪਰੇਸ਼ਾਨ ਹੋ ਗਏ ਬਈ। ਰਾਤ ਕੀ ਇੰਨੀਆਂ ਮੱਖੀਆਂ ਆ ਰਹੀਆਂ ਸੀ ਨਾ, ਬਾਹਰ ਛੱਡ ਦੋ ਅੰਦਰ।
ਗਿਆਰਾਂ ਮੱਖੀਆਂ ਸੀਗੀਆਂ।
ਹਾਰੇ ਉਹ ਬਚ ਗਈ ਬਾਈ, ਕੁਦਰਤੀ ਬਾਤ ਹੈ। ਇਸਕੀ ਮੂੰਹ ਤੇ ਸੁਣਿਆ ਸੀ ਬਚ ਗਈ ਬਾਲ ਬਾਲ ਵੀ। ਜੇ ਕੁਦਰਤੀ ਕਿਤੇ ਛੱਤਾ ਜੇ ਮੱਖੀਆਂ ਚੜ ਜਾਂਦੀਆਂ ਸਾਰੀਆਂ, ਬਸ ਕੰਮ ਔਖਾ ਦਾ ਫਿਰ ਇਸਕਾ
ਮੈਂ ਮਰ ਜਾਣਾ ਸੀ, ਮੈਂ ਮਰ ਜਾਣਾ ਸੀ ਰਾਤ।
ਹੈ। ਚੱਲ ਐ ਤਾਂ ਨਹੀਂ ਮਰਨ ਦਿੰਦੇ ਤੈਨੂੰ, ਉਹ ਬਾਤ ਹੈ।
ਤੁਸੀਂ ਮੈਨੂੰ ਕਿੱਥੇ ਲੈ ਕੇ ਜਾਂਦੇ? ਸਪੋਜ਼ ਕਰੋ ਜਦੋਂ ਇੰਨੀਆਂ ਮੱਖੀਆਂ ਵੜ ਜਾਂਦੀਆਂ।
ਪਹਿਲਾਂ ਤੂੰ ਇਹਨੂੰ ਛੱਡ ਦੇ ਪੁੱਛਣ ਦੋ ਮਿੰਟ ਯਾਰ, ਵਲੌਗ ਚੱਲ ਰਿਹਾ।
ਬਸ ਮਾੜਾ ਜਿਹਾ ਕੰਮ ਰਹਿ ਗਿਆ, ਬਸ ਨਿਬੜ ਗਿਆ ਮੇਰਾ।
ਤੂੰ ਮਾੜਾ ਜਿਹਾ ਕੰਮ ਕੁੰਮ ਨਹੀਂ, ਤੂੰ ਆਪਣੇ ਤੂੰ ਆਪਣੇ ਮੂੰਹ ਤੇ ਦੱਸ ਦੇ, ਦੋ ਮਿੰਟ ਕੀ ਗੱਲ ਹੈ ਯਾਰ।
ਮੈਂ ਮੈਂ ਗਈ ਮੰ- ਮੈਂ ਗਈ ਮੰਜਾ ਚੁੱਕਣ, ਮੈਨੂੰ ਐਵੇਂ ਸੀਗਾ ਵੀ ਜੰਗਾਲ ਲੱਗ ਰਿਹਾ ਮੰਜਿਆਂ ਨੂੰ। ਇੱਕ ਦਿਨ ਪਹਿਲਾਂ ਵੀ ਮੈਂ ਅਹ ਮੀਂਹ ਪੈਂਦੇ 'ਚ ਹੀ ਮੰਜੇ ਨੂੰ ਕੰਧ ਨਾਲ ਲਾ ਕੇ ਆਈ ਸੀਗੀ, ਉਦੋਂ ਤਾਂ ਨੇੜੇ ਹੀ ਪਿਆ ਸੀ ਮੰਜਾ।
ਹਾਂ,
ਰਾਤ ਥੋੜਾ ਜਿਹਾ ਇੱਧਰ ਕਰਤਾ ਸੀ, ਜੇ ਮੰਜਾ ਇੱਧਰ ਹੁੰਦਾ ਸ਼ਾਇਦ ਫਿਰ ਨਾ ਲੱਗਦਾ ਮਖਿਆਲ।
ਪਤਾ ਨਹੀਂ ਚੱਲਦੇ
ਉਧਰੋਂ ਆਂਦੇ ਹੀ ਸਿੱਧਾ ਉਹਨਾਂ ਨੂੰ ਜਗ੍ਹਾ ਮਿਲ ਗਈ ਉੱਥੇ। ਉਹਨਾਂ ਨੇ ਮਤਲਬ ਉਹ ਮਤਲਬ ਉਹਨਾਂ ਨੂੰ ਐਵੇਂ ਲੱਗਿਆ ਵੀ ਪੁਰਾਣੀ ਜੀ ਕੋਈ ਚੀਜ਼ ਪਈ ਹੈ ਵੀ ਇਹਦੇ ਨੀਚੇ ਅਸੀਂ ਆਪਣਾ।
ਇਸਕਾ ਤਾਂ ਬਾਈ ਉਰੇ ਤੇ ਸੋਜਾ ਘਟ ਗਿਆ ਹਲੇ।
ਘਟ ਗਈ ਸਵੈਲਿੰਗ। ਮੇਰੇ ਦੁੱਖ ਦੁੱਖ ਰਹੀ ਦੁੱਖ ਰਹੀ ਹੈ ਮੇਰਾ ਉੱਧਰ, ਇੱਧਰ ਤੋਂ ਮੂੰਹ ਸਾਰਾ ਦੁਖ ਰਿਹਾ ਆਹ ਵਾਲਾ।
ਰਾਤ ਤਾਂ ਐਡਾ ਹੋ ਗਿਆ ਮੂੰਹ। ਹਾਂ, ਰਾਤ ਬਾਈ ਬਚਾਅ ਰਹਿ ਗਿਆ ਇਸਕਾ ਵੀ।
ਉਰੇ ਨਿੰਬੂ ਇੰਨਾ ਸਾਰਾ ਡੰਗ ਸੀਗਾ,
ਹਰ ਇਸ ਹਾਂ ਇੰਨਾ ਡੂੰਘਾ ਦਾ ਇਸਕੇ ਹਨਾ।
ਇੰਨ ਏਡਾ ਸਾਰਾ ਡੰਗ ਸੀਗਾ। ਮੈਂ ਸ਼ੀਸ਼ਾ ਦੇਖ ਕੇ ਕੱਢਿਆ, ਜਿਵੇਂ ਟੱਕ ਨਹੀਂ ਲੱਗ ਜਾਂਦਾ ਕੋਈ ਚੀਜ਼ ਵੱਜ ਕੇ, ਉਵੇਂ ਟੱਕ ਲੱਗ ਗਿਆ ਸੀ ਮੇਰੇ ਉਰੇ ਬੁੱਲ ਤੇ ਤੇ ਇੰਨੀ ਸਵੈਲਿੰਗ ਆ ਗਈ।
ਹਾਂ,
ਮੈਂ ਸਿਟਰਾਜ਼ੀਨ ਲੈ ਲਈ ਰਾਤ, ਸਿਟਰਾਜ਼ੀਨ ਖਾ ਕੇ ਮੈਂ ਸੋ ਗਈ। ਸਵੇਰੇ ਫੇਰ ਏਡੀ ਸਾਰੀ ਸਵੈਲਿੰਗ, ਇੰਨੀ ਸਾਰੀ ਫੇਰ ਹੋਰ ਸਵੈਲਿੰਗ ਹੋਈ ਹੋਈ। ਸਵੇਰੇ ਫੇਰ ਦਵਾਈ ਲਿਆਂਦੀ ਹੈ, ਥੋੜੀ ਜਿਹੀ ਸਵੈਲਿੰਗ ਉਹਦੇ ਨਾਲ ਫਰਕ ਪਿਆ। ਇੱਕ ਵਾਰ ਫੇਰ ਖਾਊਂਗੀ ਖੁਰਾਕ, ਫਿਰ ਥੋੜਾ ਜਿਹਾ ਫਰਕ ਪਊਗਾ। ਮੈਂ ਤਾਂ ਐਵੇਂ ਕਰਕੇ ਮੰਜਾ ਚੱਕੀ ਆ ਰਹੀ ਹਾਂ, ਮੈਨੂੰ ਇੱਕਦਮ ਇੱਕ ਮੱਖੀ ਨੇ ਐਵੇਂ ਐਵੇਂ ਕਰਕੇ ਡੰਗ ਮਾਰਿਆ। ਮੈਂ ਮੱਖੀ ਦੇ ਡੰਗ ਵੱਜਣ ਤੋਂ ਹੀ ਮੈਂ ਕਿਹਾ ਹਾਏ ਮੈਨੂੰ ਕੁਛ ਵੱਢ ਗਿਆ। ਮੈਂ ਤਾਂ ਸਿੱਧਾ ਪੌੜੀਆਂ ਤੋਂ ਭੱਜੀ ਥੱਲੇ ਸਿੱਧੀ, ਉਰੇ ਮੰਮੀ ਫੋਨ ਤੇ ਗੱਲ ਕਰ ਰਹੇ ਸੀਗੇ, ਮੈਂ ਫਟਾਫਟ ਭੱਜੀ ਆਈ। ਆ ਕੇ ਮੈਂ ਮੈਨੂੰ ਐਂ ਲੱਗਾ ਵੀ ਮੇਰੇ ਕੁਛ ਵੱਢਿਆ। ਮੈਂ ਐਵੇਂ ਐਵੇਂ ਕਰਕੇ ਝਾੜਾਂ ਸਾਰਾ ਕੁਛ, ਦਸ ਗਿਆਰਾਂ ਮੱਖੀਆਂ ਮੇਰੇ ਨਾਲ ਆ ਗਈਆਂ।
ਪੱਕੀ ਗੱਲ ਆ ਬਾਈ, ਇਹਨੂੰ ਰਾਤ ਨੂੰ ਮੱਖੀ।
ਜੇ ਆ ਆ ਜਾਂਦੀਆਂ ਹੋਰ ਹੀ ਪੱਚੀ ਤੀਹ ਪੈਂਤੀ ਚਾਲੀ, ਬਸ ਮੈਂ ਗਈ ਸੀ ਫਿਰ।
ਬਾਕੀ ਬਾਈ ਸੱਚੀ ਗੱਲ ਆ, ਬਹੁਤ ਔਖਾ ਹੋ ਗਿਆ ਦਾ ਕੰਮ। ਹਰ ਕੁਦਰਤੀ ਉਹ ਵਾਲਾ ਮੰਜਾ ਮੈਂ ਚੱਕਣ ਜਾ ਰਿਹਾ ਤਾਂ ਇਹ ਕਹਿੰਦੀ ਨਹੀਂ ਤੁਸੀਂ ਉਹ ਪਰਲਾ ਚੱਕ ਦੋ। ਹੈ ਮਨਵੀਤ, ਇਹ ਵੀ ਦੇਖ, ਉਹ ਵਾਲਾ ਮੰਜਾ ਮੈਂ ਚੱਕਣ ਲੱਗਿਆ ਤਾਂ ਇਹ ਕਹਿੰਦੀ ਨਹੀਂ ਤੁਸੀਂ ਉੱਥੇ ਜਾਓ, ਮੈਂ ਇਹਨੂੰ ਚੱਕ ਕੇ ਨੇੜੇ ਦੇ ਨੇੜੇ ਰੱਖ ਦਿੰਨੀ ਆ।
ਤੁਸੀਂ ਚੱਕਰ ਤੁਸੀਂ ਚੱਕਰ ਲੱਗੇ ਸੀ।
ਬਾਬਾ ਜੀ ਇਹਨੂੰ ਚੱਕਣ ਦੋ ਤੇ ਕੰਮ ਹੋਣ ਦੋ, ਬਸ ਬਚਾਓ ਰਹਿ ਗਿਆ ਕੀ। ਬਾਕੀ ਹੁਣ ਇਹ ਸੋਚ ਰਿਹਾ ਬਾਈ ਮਿੱਤਰੋ ਕਰੀਏ ਕਿਆ ਡੂਮਣੇ ਦਾ। ਬਾਕੀ ਮੰਮੀ ਨੂੰ ਵੀ ਦਿਖਾ ਦੇਣੇ। ਮੰਮੀ ਕਿਆ ਹੋਇਆ ਤਾਂ ਫਿਰ ਰਾਤ? ਹਰਮੀਤ
ਮੇਰੀ ਜਾਨ ਤੇ ਬਣੀ ਏ, ਤੁਹਾਡਾ ਹਾਸਾ ਹੋ ਗਿਆ।
ਬਾਈ ਬਚਾਓ ਰਹਿ ਗਿਆ। ਰਾਤ ਇੰਨੀਆਂ ਮੱਖੀਆਂ ਆ ਗਈਆਂ ਨਾ ਅੰਦਰ, ਫਿਰ ਮਾਰੀਆਂ ਬਾਈ, ਬਹੁਤ ਮੱਖੀਆਂ ਮਾਰੀਆਂ ਤੇ ਚੱਪਲਾਂ ਨਾਲ ਮਾਰਦੇ ਰਹੇ ਆ।
ਓਹੋ, ਚੱਪਲਾਂ ਨਾਲ ਮਾਰੀਆਂ। ਆ ਦਵਾਈ ਦਿਖਾਓ ਜਿਹੜੀ ਆਪਾਂ ਦਵਾਈ ਮਾਰੀ ਪੰਜ।
ਹਾਂ ਬਾਈ ਇਹਦੇ ਨਾਲ ਇਹਨੂੰ ਮਾਰਦੇ ਰਹੇ, ਇਹਨੂੰ ਮਾਰਦੇ ਰਹੇ ਤਾਂ ਜਾ ਕੇ ਮਰੀਆਂ ਉਹ।
ਕੀ ਕਹਿੰਦੇ ਮੰਮੀ?
ਬਾਕੀ ਬਾਈ ਤੁਹਾਨੂੰ ਉੱਪਰ ਵੀ ਜਾ ਕੇ ਦਿਖਾਉਂਦੇ ਆ ਕਿੱਥੇ ਕੁ ਲੱਗਿਆ ਹੈ ਛੱਤਾ। ਤੇ ਡੈਡੀ ਗਏ ਸੀ ਦੇਖਣ, ਉਹ ਦੱਸ ਰਹੇ ਸੀਗੇ ਕਿ ਨਾ ਛੱਤ ਦੇ ਉੱਪਰ ਵੀ ਬੈਠੀਆਂ ਨੇ ਮੱਖੀਆਂ, ਇੰਨੀ ਕੁ ਜ਼ਿਆਦਾ ਨੇ।
ਹੁਣ ਤਾਂ ਉੱਡ ਗਈਆਂ, ਹੁਣ ਉੱਡ ਗਈਆਂ।
ਉੱਡ ਗਏ ਨੇ,
ਛੱਤ ਵਾਲੀ ਉੱਡ ਗਈਆਂ, ਸਾਈਡ ਤੇ ਇਕੱਠੀਆਂ ਹੋਈਆਂ ਬੈਠੀਆਂ ਉਰੇ ਇਹਦੇ ਆ ਇਹਦੇ ਨਾਲ।
ਆ ਬੈਠੀਆਂ ਨੇ ਬਾਈ, ਜਿੱਥੇ ਸਾਡਾ ਉੱਪਰ ਬਣਿਆ ਹੋਇਆ ਨਾ ਉਰੇ ਬੈਠੀਆਂ ਨੇ ਉਹ। ਤੇ ਛੱਤਾ ਮੰਜੇ ਦੇ ਥੱਲੇ ਲਾਇਆ ਬਾਈ ਉਹਨਾਂ ਨੇ। ਅਸੀਂ ਹੈਰਾਨ ਰਹਿ ਗਏ। ਅਸੀਂ ਕੱਲ ਕੱਪੜੇ ਧੋਤੇ ਇਹਨਾਂ ਨੇ ਯਾਰ, ਤੇ ਕੱਪੜੇ ਪਾਏ ਵੀ ਆ ਮੰਜਾ ਮੈਂ ਵੀ ਖੁਦ ਮੈਂ ਮੈਂ ਕਿੰਨਾ ਮੰਜਾ ਹਿਲਾਇਆ ਕੱਲ।
ਆਪਾਂ ਚੱਕ ਕੇ ਇੰਨਿਆਂ ਦਾ ਕਰਿਆ।
ਓਏ ਮੇਰੀ ਗੱਲ ਸੁਣ ਇੱਕ ਮਿੰਟ, ਕੱਲ ਮੰਜਾ ਚੱਕਿਆ ਤਾਂ ਮੈਂ ਸੀ ਉਸ ਸਾਈਡ ਤੋਂ, ਹਨਾ, ਯਾਦ ਕਰ।
ਹੂੰ,
ਤੇ ਬਾਈ ਮੈਂ ਕੁਦਰਤੀ ਮੈਂ ਵੀ ਮੰਜਾ ਹਿਲਾਇਆ, ਪਰ ਪਤਾ ਹੀ ਨਹੀਂ ਲੱਗਿਆ ਕਿਵੇਂ ਇੱਕਦਮ ਇੰਨਾ ਹੋ ਗਿਆ ਹਨਾ, ਤੇ ਸ਼ਾਮ ਜੇ ਨੂੰ ਹਨਾ।
ਕੱਲ ਨਹੀਂ ਸੀਗੀਆਂ, ਟਾਈਮ ਨਹੀਂ ਸੀਗੀਆਂ, ਇਹ ਸ਼ਾਮ ਨੂੰ ਆਈਆਂ ਨੇ।
ਤੇ ਬਾਕੀ ਬਾਈ ਇਹੀ ਆ, ਜੇ ਕਿਸੇ ਨੂੰ ਇਹਦਾ ਸੋਲੂਸ਼ਨ ਪਤਾ ਬਾਈ ਇਹਨੂੰ ਕਿਵੇਂ ਭਜਾਈਏ ਜਾਂ ਕੀ ਕਰੀਏ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਅਸੀਂ ਬੜੇ ਪਰੇਸ਼ਾਨ ਆ, ਬੜੀਆਂ ਮੱਖੀਆਂ ਆਈ ਜਾ ਰਹੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ। ਚਲਾ ਦੇਖ ਕੇ ਆਈਏ ਉੱਪਰ ਦੇਖੀਏ ਫਿਰ, ਮੈਨੂੰ ਤਾਂ ਸਮਝ ਵੀ ਨਹੀਂ ਆ ਰਹੀ ਕਿਆ ਕਰੀਏ ਹੁਣ। ਬਾਈ ਮੈਂ ਸੁਣਿਆ ਕਰੇ ਵੀ ਧੂੰਆਂ ਕਰ ਦੋ ਜਾਂ ਅੱਗ ਜੀ ਲਾ ਦੋ ਕੁਛ ਨਾ ਇਦਾਂ ਕਰਕੇ।
ਪੈਟਰੋਲ ਹੈਗਾ ਏ, ਪੈਟਰੋਲ ਹੈਗਾ ਏ, ਪੈਟਰੋਲ
ਹੈਂ ਪੈਟਰੋਲ ਤਾਂ ਹੈਗਾ ਮੋਟਰਸਾਈਕਲ ਮੈਂ ਵੀ ਹੈ, ਸਕੂਟਰੀ ਮੈਂ ਪੈਟਰੋਲ ਕਰ ਕੋਈ ਚੱਕਰ ਨਹੀਂ। ਬਾਕੀ ਦੇਖਦੇ ਆ ਮਿੱਤਰੋ ਕਿਆ ਬਣਦਾ।
ਅੱਗ ਲਾਉਣ ਵਾਸਤੇ।
ਚਲੋ ਆ ਜਾਓ ਫਿਰ ਹੁਣ ਫਟਾਫਟ। ਚਲਾ ਮੈਂ ਵੀ ਦੇਖ ਕੇ ਆਈਏ, let's go. ਮਿੱਤਰੋ ਤੁਹਾਨੂੰ ਦਿਖਾਵਾਂਗੇ ਥੋੜਾ ਦੂਰੋਂ ਹੀ। ਉਹ ਲੈ ਇਹਨਾਂ ਨੇ ਤਾਂ ਕੰਬਲ ਕੁੰਬਲ ਲਾ ਦਿਆ ਉਰੇ, ਮੈਂ ਥੱਲੇ ਮੱਖੀਆਂ ਨਾਲ। ਇਹ ਤੁਸੀਂ ਤਾਂ ਬੰਦ ਕਰਿਆ ਪਿਆ ਇਹਨੂੰ। ਹਾਂ ਚਲ ਆ ਫਿਰ ਮਾੜਾ ਜਿਹਾ ਦੇਖੀਏ, ਆ ਜਾ।
ਤੂੰ ਚੱਲ, ਤੇਰੀ ਜਾਣ ਪਛਾਣ ਹੈਗੀ ਆ ਮਨਮੀਤ,
ਮੈਂ ਨਹੀਂ, ਮੇਰੀ ਜਾਨ ਪਛਾਣ ਨਹੀਂ ਹੈ।
ਤੈਨੂੰ ਤਾਂ ਜਾਣਦੀਆਂ ਨੇ ਉਹ। ਆ ਜਾ।
ਇਹ ਯਾਰ ਹੋਰ ਤਰ੍ਹਾਂ ਦੀ ਸਮੈਲ ਨਹੀਂ ਆ ਰਹੀ, ਧੂਫ ਨਾ ਲਾ ਦਾ ਉਰੇ।
ਆਹੋ ਲਾ ਦੀ, ਕੋਈ ਨਾ। ਉਹ ਕੁੱਤਾ ਆ ਜਾ।
ਇੱਕ ਮਿੰਟ ਲਾ ਦਾਂ, ਇੱਕ ਮਿੰਟ ਲਾ ਦਾਂ ਹਨਾ। ਇਹਦੇ ਵਿੱਚ ਉਹ ਹੁੰਦਾ ਕੈਪ ਦੇ ਵਿੱਚ ਰੱਸੀ, ਉਹਦੀ ਮੇਰੇ ਉਰੇ ਵੱਜੀ ਹੈ, ਦੇਖਿਓ ਸੱਟਾਂ ਹੀ ਲੱਗ ਗਈਆਂ ਰਾ।
ਹਾਂ ਚੱਲ ਕੋਈ ਨਾ, ਐ ਕਰ ਹੁਣ ਅੱਗੇ ਚੱਲ, ਤੈਨੂੰ ਤੇਰੀ ਤਾਂ ਜਾਣਾ ਪਛਾਣ ਹੈ ਉਹਨਾਂ ਨੂੰ ਮਧੂਮੱਖੀਆਂ ਨੂੰ।
ਨਹੀਂ, ਮੇਰੀ ਜਾਨ ਪਛਾਣ ਨਹੀਂ ਹੈ।
ਆ ਜਾ ਆ ਜਾ ਆ ਜਾ।
ਇੱਕ ਮਿੰਟ ਆਉਂਗੀ, ਪਹਿਲਾਂ ਮੈਂ ਐ ਤਾਂ ਦੇਖ ਲਾਂ ਵੀ ਆਪਾਂ ਕਰਨਾ ਕੀ ਹੈ।
ਹਾਂ ਪਹਿਲਾਂ ਦੇਖ ਤਾਂ ਆਈਏ ਵੀ ਕਿੰਨੇ ਕੁ ਰਹਿ ਗਈਆਂ।
ਪਾਥੀ ਤਾਂ ਨਹੀਂ।
ਚੱਲ ਚੱਲ Attack ਕਰਵਾ ਕੇ ਲਿਆਵਾਂ ਤੇਰੇ ਤੇ ਹੋਰ। ਮੇਰੀ ਗੱਲ ਸੁਣ, ਰੌਲਾ ਨਾ ਪਾਈ ਚੰਗਾ, ਹੌਲੀ ਹੌਲੀ ਚੱਲ, ਨਹੀਂ ਪਿੱਛੇ ਹਟ, ਮੈਨੂੰ ਜਾਣ ਦੇ ਅੱਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਯਾਰ ਇੱਕ ਮਿੰਟ। ਉਹ ਤੋਂ
ਮੂਲ ਕੋਲ ਹੈ, ਬਚ ਗਈ ਰਾਤ ਹਰਮੀਤ, ਤੂੰ ਸੁਣ ਗਿਆ ਨਾ? ਹਾਂ ਮੂਲ ਕੋਲ ਜਾਣ ਦੇ ਅੱਗੇ, ਪਰਾਂ ਹਟ। ਨਹੀਂ ਤੂੰ ਪਰਾਂ ਜਾ, ਤੂੰ ਪਰਾਂ ਚਲੀ ਜਾ, ਤੂੰ ਕਹਿਣਾ ਕਿਉਂ ਨਹੀਂ ਮੰਨ ਰਹੀ ਮੇਰਾ? ਨਾ ਕਰ ਖੜਕਾ।
ਉਹ ਬੈਠੀ ਆ।
ਉਹ ਤੇਰੀ ਭੈਣ ਨੂੰ, ਸੌਰੀ ਬਾਈ, ਗਾਲ ਨਿਕਲ ਗਈ। ਉਹ
ਉਹ ਤਾਰ ਦੇ ਕੋਲ ਦੇਖੋ।
ਓਏ ਉਰੋਂ ਉੱਡ ਗਿਆ ਛੱਤਾ, ਉਹ ਬੈਠ ਗਈਆਂ ਸਾਰੀਆਂ ਜਾ ਕੇ ਬਾਈ, ਉਹ ਬੈਠੀਆਂ ਨੇ।
ਹੂੰ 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 ਜੋ ਕਰਕੇ ਦਿਖਾ ਦੋ।
ਜੋ ਇੰਨਾ ਕੀ ਹੋ ਰਿਹਾ, ਇਹ ਇਹ ਫੁੰਗਲੀ ਕਰਦਾ ਬਾਈ। ਉਹ ਬੈਠੀਆਂ ਨੇ, ਕਿੱਡਾ ਛੱਤਾ ਲਾ ਲਿਆ। ਤੂੰ ਉਹ ਧੁੱਪੋਂ ਉੱਡ ਗਈਆਂ, ਉਹ ਉਹ ਛਾਵੇਂ ਜਾ ਕੇ ਬੈਠ ਗਈਆਂ ਦੇਖ,
ਨਹੀਂ ਹੁਣ ਹਮ,
ਹਨਾ? ਕਿਆ ਹੱਲ ਕਰੀਏ ਹਮੀਤ ਇਹਦਾ ਫਿਰ ਹੁਣ?
ਅੱਗ ਹੀ ਲਾਣੀ ਪੈਣੀ ਹੈ, ਤਾਰ ਵੀ ਹੈ।
ਦੇਖੋ ਬਾਈ, ਰਾਤ ਆਹ ਵਾਲਾ ਮੰਜਾ ਸੀ, ਇਹ ਮੰਜੇ ਦੇ ਉਰੇ ਲੱਗੀ ਹੋਈ ਸੀਗੀਆਂ ਤੇ ਇਹ ਬਚ ਗਈ ਰਾਤ, ਇਹਦਾ ਬਚਾਅ ਰਹਿ ਗਿਆ। ਮੰਜਾ ਤਾਰ 'ਚ ਫਸ ਗਿਆ ਤੇ ਇਹਨੇ ਕੀ ਕੀਤਾ ਨਾ, ਮੀਂਹ ਪੈ ਰਿਹਾ ਸੀ, ਮੰਜਾ ਹਿਲਾਉਣ ਲੱਗ ਗਈ, ਬਸ ਉਦੋਂ ਹੀ ਉੱਡ ਕੇ ਇਹਦੇ ਨੂੰ ਚਿੰਮੜ ਗਈਆਂ ਸਾਰੀਆਂ।
ਮੰਜਾ ਚੱਕ ਕੇ ਸਾਈਡ ਤੇ ਕਰ ਦੋ।
ਹੋਰ ਤਾਂ ਨਹੀਂ ਹੈ ਕਿਤੇ? ਕੋਈ ਨਾ, ਪਿਆ ਰਹਿਣ ਦੇ ਮੰਜੇ ਨੂੰ ਤਾਂ।
ਉਹ ਤੇ ਬੈਠੀ ਥੱਲੇ ਮਾੜੀ ਮੋਟੀ ਉਰੇ ਹੀ ਹੈ ਉਹ ਬਿਲਕੁਲ।
ਹੈਂ ਉਹੀ ਹੈ ਬਸ, ਜਿੰਨੀ ਕਹਿ ਗਈਆਂ ਨੇ ਨਾ ਬਾਈ, ਨੇੜੇ ਜਾਣ ਤੋਂ ਵੀ ਡਰ ਜਿਹਾ ਲੱਗਦਾ, ਕੀ ਕਰੀਏ। ਇਹ ਆਹ ਦੇਖੋ, ਉਹ ਲੱਗਿਆ ਹੈ ਛੱਤਾ। ਤੇਰੀ ਭੈਣ ਨੂੰ, ਤੇਰੀ ਨੂੰ ਗਾਲ ਨਿਕਲ ਗਈ ਸੀ, ਹਲੀ ਨੇੜੇ ਹੀ ਆ ਗਈ ਦੀ ਮੱਖੀ ਇੱਕ ਮੇਰੇ। ਮਨਮੀਤ, ਇਹਦਾ ਹੱਲ ਕੁਛ ਕਰਨਾ ਪੈਣਾ ਆਪਾਂ ਨੂੰ।
ਹੱਲ ਨੇੜਿਓਂ ਪਾਥੀ ਰੱਖ ਕੇ ਨਾ ਕੋਲ ਦੀ ਜਾ ਕੇ ਦੂਰੋਂ ਅੱਗ ਅਹ, ਬ- ਸੁੱਟ ਦੂਗੀ।
ਧੂੰਆਂ ਕਰ ਦਿੰਦੇ ਆ, ਫਿਰ ਦੇਖੀ ਜਾਊਗੀ, ਹਨਾ? ਚੱਲ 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 ਥੱਲੇ ਚੱਲ, ਮੱਖੀਆਂ ਉੱਡ ਰਹੀਆਂ, ਚੱਲ ਥੱਲੇ ਚੱਲ, ਥੱਲੇ ਚੱਲ। ਲਓ ਬਈ ਮਿੱਤਰੋ, ਤੁਹਾਨੂੰ ਦਿਖਾਤੀਆਂ ਮੱਖੀਆਂ, ਹਨਾ? ਇਹ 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 ਮੱਖੀਆਂ ਸੀਗੀਆਂ ਬਾਈ, ਤੇ ਇੰਨੀ ਕੁ ਜ਼ਿਆਦਾ ਪਹਿਲਾਂ ਛੋੜਾ ਸੀ ਐਡਾ ਬੜਾ ਛੱਤਾ ਵੱਧਦਾ ਹੀ ਜਾ ਰਿਹਾ ਇਹ, ਤੇ ਇਹਦਾ ਆਪਾਂ ਨੂੰ ਹੱਲ ਕਰਨਾ ਪੈਣਾ ਹੁਣ। ਹੁਣ ਇਹਦਾ ਹੱਲ ਇਹੀ ਆ, ਪਾਥੀ ਤੇ ਆਪਾਂ ਲਾਵਾਂਗੇ ਅੱਗ, ਅੱਗ ਲਾਉਣ ਤੋਂ ਬਾਅਦ ਧੂੰਆਂ ਕਰ ਦਾਂਗੇ ਉੱਥੇ, ਫਿਰ ਦੇਖਦੇ ਹਾਂ ਕਿੰਨੀ ਕੁ ਉੱਡਦੀ ਆ।
ਹੱਲ ਕੁਛ ਨਹੀਂ ਹੈ,
ਮੰਮੀ ਇੱਧਰ ਮੰਜੇ ਥੱਲੇ ਤਾਂ ਖਾਲੀ ਹੋ ਗਈ।
ਉੱਥੇ ਬੈਠੀਆਂ ਨੇ।
ਹਾਂ ਮੰਜੇ ਥੱਲੇ ਤਾਂ ਉੱਡ ਗਈਆਂ ਸਾਰੀਆਂ, ਉੱਧਰ ਬੈਠ ਗਏ। ਪਤਾ ਕੀ ਆ, ਧੁੱਪ ਮਨ, ਹਾਂ ਧੁੱਪ ਮਾ ਨਹੀਂ ਬੈਠ ਰਹੀਆਂ, ਛਾਂ ਚਲੀ ਗਈਆਂ।
ਧੁੱਪ ਕਰਕੇ ਉੱਡ ਗਈਆਂ ਮੰਮੀ।
ਇਸ ਦਾ ਮਤਲਬ ਨਾ ਧੁੱਪ ਨਹੀਂ ਚਾਹੀਦੀ, ਨਾ ਛਾਂ ਚਾਹੀਦੀ ਹੈ।
ਹੁਣ ਆਪਾਂ ਜੇ ਧੂੰਆਂ ਕਰੂੰਗੇ ਨਾ ਪਾਥੀ ਦੇ ਉੱਪਰ ਤੇਲ ਲਾ ਕੇ, ਮੈਂ ਹੀ ਜਾਊਂਗੀ ਰੱਖਣ ਪਾਥੀ ਕੋਲ।
ਹਾਂ ਫਿਰ ਇਹ ਉੱਡੂਗੀ ਨਾ।
ਵੱਜ ਗਈ ਹੋਰ ਵੱਜ ਜੂ ਜੇ ਇੱਕ ਅੱਧੀ ਮੇਰੇ ਫੇਰ ਗਿਆ।
ਕਿਆ ਕਰ ਰਹੀ ਹੈ?
ਐਂ ਰਹੂਗੀ ਪਾਥੀ ਰੱਖਣ ਗੋਹਾ।
ਉਹ ਤੂੰ ਰਹਿਣ ਦੇ, ਪਾਥੀ ਰੱਖਣ ਜਾਏਂਗੀ ਤੂੰ। ਹੋਰ ਨਾ ਤੂੰ ਮੂੰਹ ਸ
ਇੰਨਾ ਨਹੀਂ ਗੋਹਾ ਰੱਖਣਾ, ਛੋਟਾ ਗੋਹਾ ਰੱਖਣਾ ਬਸ, ਆਹ ਠੀਕ।
ਹੋਰ ਹੋਰ ਨਾ ਮੂੰਹ ਸਜਾ ਲਈ।
ਚਲ ਕੋਈ ਨਾ, ਫਿਰ ਦੇ। ਤੇਲ ਆ ਤਾਰਪੀਨ ਨਾਲ ਤੇਲ ਨੂੰ ਨਹੀਂ ਅੱਗ ਲੱਗੂਗੀ।
ਲੋ ਬਾਈ, ਨਹੀਂ ਨਹੀਂ, ਇਹ ਨਹੀਂ ਲਾਵਾਂਗੇ, ਮੈਂ ਪੈਟਰੋਲ ਕੱਢਦਾ। ਇਹ ਲਾ ਰਹੀ ਹੈ ਬਾਈ, ਕਹਿੰਦੀ ਮੈਂ ਜਾਊਂਗੀ ਅੱਗੇ, ਖਤਰੋਂ ਕੇ ਬਣੂਗੀ ਖਿਲਾੜੀ। ਚਲ ਹੋ ਅੱਗੇ ਫਿਰ। ਆ ਰਹਿਣ ਦੇ, ਰਹਿਣ ਦੇ ਹਰਮੀਤ, ਪਰਾਂ ਹਟ, ਮੈਂ ਆਪ ਹੀ ਜਾਊਂ।
ਕੁਛ ਨਹੀਂ ਹੁੰਦਾ, ਆ ਤੇਲ ਤਾਂ ਕੱਢੋ।
ਉਹ ਨਹੀਂ ਨਹੀਂ, ਆਹੋ ਮੈਂ ਆਪ ਹੀ ਜਾਊਂਗਾ ਤੂੰ ਪਰੇ।
ਡੱਬੀ ਨਾ ਇੱਕ ਨਵੀਂ ਲੈ ਆਓ, ਡੱਬੀਆਂ ਆਪਣੀਆਂ ਹੋ ਗਈਆਂ ਖਤਮ।
ਕੋਈ ਨਾ, ਮੈਂ ਲਿਆ।
ਮਾਚਿਸ
ਪਹਿਲਾਂ ਪਹਿਲਾਂ ਤਾਰਪੀਨ ਪਾ ਕੇ ਦੇਖ ਲਈ ਵੀ ਅੱਗ ਫੜਦਾ ਤਾਰਪੀਨ ਕਿ ਨਹੀਂ ਫੜਦਾ। ਵੈਸੇ ਪੈਟਰੋਲ ਹੀ ਹੁੰਦਾ ਨਹੀਂ ਇਹ ਵੀ ਪੈਟਰੋਲ ਵਾਂਗੂ ਹੀ ਹੁੰਦਾ ਮਤਲਬ। ਕਿਉਂ ਫੜਦਾ ਨਾ ਅੱਗ? ਤੇ ਇਹ ਵਾਲਾ ਤਾਰਪੀਨ ਪਾ ਕੇ, ਮੇਰੀ ਗੱਲ ਸੁਣ, ਤੂੰ ਮੈਨੂੰ ਕੋਈ ਚੀਜ਼ ਦੇ ਦੇ, ਕੋਈ ਕੱਪੜਾ, ਮੈਂ ਰੱਖ ਕੇ ਨਾ ਇਹਨੂੰ ਅੱਗ ਲਾ ਕੇ ਆਇਆ ਮਿੰਟ ਨੂੰ।
ਉੱਪਰ ਹਵਾ ਏ।
ਹਾਂ, ਪਰ ਉਰੇ ਆ ਕੇ ਮੇਨ ਆਹ ਚੀਜ਼ ਆ, ਪਰ ਉਰੇ ਬੰਦ ਕਰਨਾ ਪੈਣਾ, ਭੈਣ ਚੋਦ ਕਿਤੇ ਕੰਮ ਖਰਾਬ ਹੋ ਜਾਏ ਹੈ।
ਉਰੇ ਨਹੀਂ ਆਉਂਦੀਆਂ, ਉਰੇ ਨਹੀਂ ਆਉਂਦੀਆਂ। ਧੁੱਪ ਹੈ ਹੁਣ ਤਾਂ, ਬਸ ਜਾਣਗੀਆਂ ਕਿਸੇ ਪਾਸੇ ਨੂੰ।
ਪੱਕੀ ਗੱਲ ਹੈ?
ਹਾਂ, ਵੜਦੀਆਂ ਤਾਂ ਉੱਥੋਂ ਵੜਨੀਆਂ ਤੇ ਜਿੱਥੇ ਤੁਹਾਨੂੰ ਮੈਂ ਗਲੀ ਦੱਸੀ ਤੀ।
ਚੱਲ Mission start.
ਮੈਂ ਤੁਹਾਡੀ ਵੀਡੀਓ ਬਣਾਉਂਗੀ, ਠੀਕ ਹੈ?
ਉਹਨਾਂ ਮੂੰਹ ਪਰ ਯਾਰ ਕੁਛ ਕਿ ਨਹੀਂ?
ਨਹੀਂ, ਕੁਛ ਨਹੀਂ ਹੁੰਦਾ।
ਅੱਛਾ
ਮੇਰਾ ਸ਼ੋਲ ਲੈ ਜਾਓ,
ਆਇਆ ਤੂੰ ਆਇਆ।
ਲਾ ਕੇ ਲੈ ਜਾਓ ਯਾਰ ਇਹਦੇ ਉੱਪਰ ਹੀ।
ਅੱਗ ਹੈ ਤਾਰ ਤੇ ਰੁਕ ਜਾ, ਲਾ ਰਿਹਾ, ਰੁਕ ਜਾ।
ਨਾ ਨਾ, ਤੇਲ ਤੇਲ ਪਾ ਕੇ ਲੈ ਜਾਓ ਨਾ।
ਇਹ ਪਿੱਛੇ ਪੈ ਜਾਂਦਾ ਇਹ ਬੰਦੇ ਕੇ।
ਹਾਂ,
ਮੈਂ ਤੈਨੂੰ ਇਹ ਵੀ ਦੱਸਦੀ ਗੱਲ ਹੋਰ ਨਾ ਭੈਣ।
ਉਹਨਾਂ ਨੇ ਉਹਨਾਂ ਦੇ ਨਾ ਉਹਨਾਂ ਨੂੰ ਮੁਸ਼ਕ ਆ ਜਾਣੀ ਜੇ ਉਹਨਾਂ ਦੇ ਸਾਹਮਣੇ ਅੱਗ ਕਰਨ ਲੱਗੇ ਨਾ। ਦਿਮਾਗ ਬਹੁਤ ਤੇਜ਼ ਹੁੰਦਾ ਇਹਨਾਂ ਦਾ।
ਅੱਗ ਕਿਵੇਂ ਲਾਉਂਗਾ ਯਾਰ, ਮੈਨੂੰ ਸਮਝ ਨਹੀਂ ਆ ਰਹੀ।
ਤੁਸੀਂ, ਮੈਂ ਤੁਹਾਨੂੰ ਦੱਸਦੀ ਹਾਂ, ਮੈਨੂੰ ਦੇ ਦਿਓ, ਲੈ ਮੈਂ ਲਾ ਕੇ ਆ ਜਾਊਂਗੀ। ਉਰਲੀ ਸਾਈਡ ਤੋਂ ਜਾ ਕੇ ਰੱਖਣਾ, ਉਹਨਾਂ ਦੇ ਸਾਹਮਣੇ ਨਹੀਂ ਜਾਣਾ ਤੁਸੀਂ।
ਪਿੱਛੇ ਤੇ ਜਾਵਾਂ,
ਹਾਂ, ਦੂਜੀ ਸਾਈਡ ਤੋਂ ਜਾ ਕੇ ਉਰਲੀ ਸਾਈਡ ਗੋਹਾ ਰੱਖ ਕੇ ਅੱਗ ਲਾਏ।
ਮਤਲਬ ਪੈਪ ਤੇ ਪੈਪ ਤੇ ਥੋੜੇ ਜਿਹਾ ਅੱਗੇ ਨੂੰ ਕਰਕੇ ਬਸ ਮਾਰ ਕੇ ਤੀਹ ਲੜਨ ਤਾਵਾਂ ਹੈ।
ਹਾਂ ਹਾਂ ਹਾਂ, ਲੈ ਲੈ।
ਮਿਸ਼ਨ ਆਪਣਾ ਫਾਈਨਲੀ ਸਕਸੈਸਫੁਲ ਹੋ ਚੱਲਿਆ ਬਾਈ। ਉਹ ਰੋਡ ਦੀਆਂ ਦੇਖ ਰਹੀਆਂ ਨੇ ਨਾ, ਤੇ ਉਰੇ ਨਾ ਇੱਕ ਮਤਲਬ ਆਪਣੇ ਤਾਰਾਂ ਕਰਕੇ ਨਾ ਮੋਹਰਾ ਜਿਹਾ ਕਰਿਆ ਹੋਇਆ ਸੀ, ਉਹਦੇ ਵਿੱਚ ਅਸੀਂ ਇੱਕ ਫਸਾਤਾ ਵੀ ਚਲੋ ਅੰਦਰ ਨਾ ਆਉਣ, ਕਿਉਂਕਿ ਰਾਤ ਇੱਥੋਂ ਹੀ ਅੰਦਰ ਆ ਰਹੀਆਂ ਸੀਗੀਆਂ ਉਹ।
ਬੜੀ ਮਿਹਨਤ ਕੀਤੀ ਅਸੀਂ। ਲੈ। ਹੂੰ, ਚਾਨਣੀ ਕਰਕੇ।
ਤੇ ਬਾਕੀ ਬਾਈ ਫਾਈਨਲੀ ਜਿਹੜਾ ਆਪਾਂ ਸਿਸਟਮ ਲਾਇਆ ਅੱਗ ਜਿਹੇ ਵਾਲਾ, ਉਹਦੇ ਕਰਕੇ ਇਹ ਉੱਡਣ ਲੱਗ ਗਈਆਂ, ਹੁਣ ਉੱਡ ਜਾਣਗੀਆਂ, ਕਿਉਂਕਿ ਇਹ ਨਾ ਛਾਂ ਭਾਲਦੀਆਂ ਨੇ ਬਾਈ। ਬਾਕੀ ਬਚਾਓ ਰੱਖੋ ਹਮੇਸ਼ਾ, ਕੋਈ ਵੀ ਚੀਜ਼ ਹੁੰਦੀ ਹੈ ਨਾ ਜਾਂ ਪਈ ਆ ਪੁਰਾਣੀ, ਤਾਂ ਉਹਦੇ ਨੀਚੇ ਇਹ ਚੀਜ਼ਾਂ ਜ਼ਰੂਰ ਗੌਰ ਕਰੋ ਬਾਈ, ਕਿਉਂਕਿ ਕੀ ਹੁੰਦਾ ਕਿ ਆਪਣੀ ਚੀਜ਼ਾਂ ਕਈ ਵਾਰ ਪਈ ਰਹਿੰਦੀਆਂ ਨੇ ਨਾ ਹਰਮੀਤ, ਐਦਾਂ ਹੁੰਦਾ ਨਾ, ਚੀਜ਼ਾਂ ਪਈਆਂ ਰਹਿੰਦੀਆਂ ਨੇ, ਆਪਾਂ ਗੌਰ ਨਹੀਂ ਕਰਦੇ।
ਆਪਾਂ ਧਿਆਨ ਨਹੀਂ ਆਪਾਂ ਧਿਆਨ ਨਹੀਂ ਕਰਦੇ।
ਹਾਂ,
ਮੇਰੀ ਤਾਂ ਆਦਤ ਹੈ, ਉਦੋਂ ਮੀਂਹ ਪੈ ਰਿਹਾ ਸੀਗਾ, ਮੈਂ ਜਿਹੜਾ ਟੇਬਲ ਸੀਗਾ ਨਾ, ਟੇਬਲ ਨੂੰ ਥੋੜਾ ਜਿਹਾ ਉੱਚਾ ਚੱਕ ਕੇ ਮੈਂ ਮਤਲਬ ਐਂ ਕੀਤਾ ਸੀਗਾ ਵੀ ਪਾਣੀ, ਉਹ ਲੱਕੜੀਆਂ ਪਈਆਂ ਸੀ, ਵੀ ਲੱਕੜੀਆਂ ਨੂੰ ਉਹ ਨਾ ਲੱਗੇ, ਪਾਣੀ ਨਾ ਲੱਗੇ, ਇੱਟਾਂ ਚੱਕ ਕੇ ਟੇਬਲ ਦੀ ਓਟ ਜੀ ਕਰ ਆਈ ਸੀ। ਕਿੰਨਾ ਸਮਾਨ ਸਾਂਭਿਆ ਹੋਇਆ।
ਤੇ ਬਾਈ ਜਿਵੇਂ ਵੀ ਆਪਣੇ ਘਰੇ ਪੁਰਾਣਾ ਸਮਾਨ ਪਿਆ ਹੁੰਦਾ, ਉਹਨੂੰ ਹਿਲ ਜੁਲ ਕਰਾਉਂਦੇ ਰਿਹਾ ਕਰੋ। ਕੋਈ ਪਤਾ ਨਹੀਂ ਲੱਗਦਾ ਕਿ ਐਦਾਂ ਬਾਈ ਬਣਦਾ ਬਣਦਾ ਨਾ ਇਹ ਕਾਫੀ ਵੱਡਾ ਹੋ ਜਾਂਦਾ ਤੇ ਜਿਹਦੇ ਕਰਕੇ ਕੋਈ ਵੀ ਨੁਕਸਾਨ ਜਾਂ ਕੋਈ ਹਾਦਸਾ ਇਦਾਂ ਦਾ ਹੋ ਸਕਦਾ। ਚਲੋ ਇਹ ਕੁਦਰਤੀ ਚੀਜ਼ਾਂ ਲਾ ਲਓ ਯਾਰ, ਪਰ ਇਹ ਨੁਕਸਾਨ ਵੀ ਉਹ ਕਰਦੀਆਂ ਨੇ ਬਾਈ, ਇਹ ਪਤਾ ਹੀ ਆ ਸਭ ਨੂੰ। ਤੇ ਰਿਕੁਐਸਟ ਆ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਅਸੀਂ ਵੀ ਗੌਰ ਕਰ ਲਈ ਤੇ ਬਾਕੀ ਰਾਤ ਹਰਮੀਤ ਬਚ ਗਈ ਇਸੇ ਕਾਰਨ ਕਿ ਕਿਉਂਕਿ ਇੰਨਾ ਕੁ ਬਚਾਅ ਰਹਿ ਗਿਆ ਕਿ ਇਹਨੇ ਸਿੱਧਾ ਛੱਤੇ ਨੂੰ ਹੱਥ ਨਹੀਂ ਪਾ ਲਿਆ, ਇੰਨਾ ਸ਼ੁਕਰ। ਤੂੰ ਇਹ ਵੀ ਦੇਖ।